ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਲਿਵ ਇਨਕੈਸ਼ਮੈਂਟ ਬਾਰੇ, ਜਿਹੜੀ ਕਿ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਜਿਹੜੇ ਕਰਮਚਾਰੀ ਰਿਟਾਇਰ ਹੋਏ ਨੇ, ਉਹਨਾਂ ਨੂੰ ਜਿਹੜੀ ਲਿਵ ਇਨਕੈਸ਼ਮੈਂਟ ਦੀ ਜਿਹੜੇ ਸੋਧੇ ਹੋਏ ਸਕੇਲ ਨੇ, ਮਤਲਬ ਛੇਵੇਂ ਪੇ ਕਮਿਸ਼ਨ ਦੇ ਵਿੱਚ ਜਿਹੜੀ ਉਹਨਾਂ ਦੀ ਪੇ ਰਿਵਾਈਜ਼ ਹੋਈ ਸੀ, ਉਸ ਦੇ ਅਕੋਰਡਿੰਗ ਜਿਹੜੀ ਕਿ ਲਿਵ ਇਨਕੈਸ਼ਮੈਂਟ ਦੀ ਅਦਾਇਗੀ ਹੋਣੀ ਹੈ, ਉਹ ਚਾਰ ਕਿਸ਼ਤਾਂ ਦੇ ਵਿੱਚ ਕੀਤੀ ਜਾਣੀ ਹੈ। ਅਪ੍ਰੈਲ ਦੋ ਹਜ਼ਾਰ ਪੱਚੀ, ਅਕਤੂਬਰ ਦੋ ਹਜ਼ਾਰ ਪੱਚੀ, ਅਪ੍ਰੈਲ ਦੋ ਹਜ਼ਾਰ ਛੱਬੀ, ਅਕਤੂਬਰ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜੀ ਕਿ ਚਾਰ ਕਿਸ਼ਤਾਂ ਦੇ ਵਿੱਚ ਕੀਤੀ ਜਾਣੀ ਹੈ। ਲਿਵ ਇਨਕੈਸ਼ਮੈਂਟ ਦੇ ਬਾਰੇ ਅਸੀਂ ਤੁਹਾਨੂੰ ਦੱਸਦੇ ਹਾਂ। ਇਸ ਦੇ ਵਿੱਚ ਸਭ ਤੋਂ ਪਹਿਲਾਂ ਕਰਮਚਾਰੀ ਦੀ ਜਿਹੜੀ ਬੇਸਿਕ ਪੇ ਹੈ, ਜੋ ਕਿ ਸਿਕਸ ਪੇ ਕਮਿਸ਼ਨ ਦੇ ਵਿੱਚ ਰਿਵਾਈਜ਼ ਪੇ ਦੇ ਵਿੱਚ ਜੋ ਉਸ ਦੀ ਲਾਸਟ ਪੇ ਜਿਹੜੀ ਸੀ, ਮੰਨ ਲਓ ਜੋ EMPLOYEE ਹੈ ਉਸ ਦਾ ਦਸੰਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹ ਰਿਟਾਇਰ ਹੋਇਆ, ਉਸ ਦੀ ਬੇਸਿਕ ਪੇ ਲਾਸਟ ਦੇ ਵਿੱਚ ਛਿਹੱਤਰ ਹਜ਼ਾਰ ਤਿੰਨ ਸੌ ਰੁਪਏ ਸੀ ਉਸ ਟਾਈਮ, ਤੇ ਉਸ ਦਾ ਜੋ ਡੀ ਏ ਉਸ ਟਾਈਮ ਚੱਲ ਰਿਹਾ ਸੀ ਉਹ ਨੌ ਪਰਸੈਂਟ। ਇੱਥੇ ਉਸ ਦੀ ਕੈਲਕੂਲੇਸ਼ਨ ਕਰ ਲਈ, ਕੁੱਲ ਜੋੜ ਬੇਸਿਕ ਪਲੱਸ ਡੀ ਏ, ਤੇ ਮੰਨ ਲਓ ਇੱਕ ਸੌ ਇਕਵੰਜਾ ਦਿਨ ਦੀ ਜਿਹੜੀ ਲਿਵ ਇਨਕੈਸ਼ਮੈਂਟ ਦੀ ਪੇਮੈਂਟ ਕਰਨੀ ਹੈ। ਇਹ formula basic plus D A multiply ਛੁੱਟੀਆਂ ਦੀ ਗਿਣਤੀ, ਇਸ ਨੂੰ ਡਿਵਾਈਡ ਕਰ ਦੇਣਾ ਅਸੀਂ ਤੀਹ ਦੇ ਨਾਲ, ਜਿਹੜੀ ਕਿ ਅਮਾਊਂਟ ਬਣ ਗਈ ਹੈ। ਇਹ ਸੋਧੇ ਹੋਏ ਸਕੇਲ ਦੇ ਵਿੱਚ ਜਿਹੜੇ ਨਵੇਂ ਪੇ ਸਕੇਲ ਦੇ ਅਕੋਰਡਿੰਗ ਉਸ ਦੀ ਲਿਵ ਇਨਕੈਸ਼ਮੈਂਟ ਹੈ, ਇਹ ਉਸ ਦੀ ਅਮਾਊਂਟ ਬਣ ਗਈ ਹੈ। ਤਾਂ ਫਿਰ ਅਸੀਂ ਦੇਖ ਲੈਣਾ ਹੈ ਕਿ ਪਹਿਲਾਂ ਉਸ ਨੂੰ ਕਿੰਨੀ ਪੇਮੈਂਟ ਕੀਤੀ ਜਾ ਚੁੱਕੀ ਹੈ। ਜਿੰਨੀ ਵੀ ਉਸ ਨੂੰ ਪੇਮੈਂਟ ਕੀਤੀ ਜਾ ਸਕੀ ਹੈ, ਉਸ ਨੂੰ ਉਹਦਾ ਮਾਈਨਸ ਕਰ ਦੇਣਾ। ਇਹ ਸਾਡੇ ਕੋਲ ਤਰਵੰਜਾ ਹਜ਼ਾਰ ਦੋ ਸੌ ਬਾਈ ਰੁਪਏ ਜਿਹੜਾ ਕਿ ਮਾਈਨਸ ਆ ਗਿਆ ਹੈ। ਹੁਣ ਜਿਹੜੀ ਲਿਵ ਇਨਕੈਸ਼ਮੈਂਟ ਹੈ, ਇਸ ਨੂੰ ਚਾਰ ਨਾਲ ਡਿਵਾਈਡ ਕਰ ਦੇਣਾ। ਇਸ ਨੂੰ ਚਾਰ ਨਾਲ ਡਿਵਾਈਡ ਕੀਤਾ ਜਾਂਦਾ ਹੈ। ਇਹ ਸਾਡੇ ਕੋਲ ਪਹਿਲੀ ਕਿਸ਼ਤ ਜਿਹੜੀ ਕਿ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ, ਦੂਜੀ ਕਿਸ਼ਤ ਅਪ੍ਰੈਲ ਦੋ ਹਜ਼ਾਰ ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ, ਤੇ ਜਿਹੜੀ ਕਿ ਡਿਵਾਈਡ ਕਰਕੇ ਤੇਰ੍ਹਾਂ ਹਜ਼ਾਰ ਤਿੰਨ ਸੌ ਪੰਜ ਦੀ ਕਿਸ਼ਤ ਜਿਹੜੀ ਕਿ ਬਣਦੀ ਹੈ ਲਿਵ ਇਨਕੈਸ਼ਮੈਂਟ ਦੀ ਅਦਾਇਗੀ ਕਰਨੀ ਹੈ। ਉਸ ਦੇ ਵਿੱਚ ਪੇਮੈਂਟ ਦਾ ਬਿੱਲ ਬਣਾ ਕੇ ਖਜ਼ਾਨੇ ਦਫ਼ਤਰ ਵਿੱਚ ਭੇਜਿਆ ਜਾਂਦਾ ਹੈ। ਇਸ ਤਰ੍ਹਾਂ ਜਿਹੜੀ ਕਿ ਲਿਵ ਇਨਕੈਸ਼ਮੈਂਟ ਦੀ ਅਦਾਇਗੀ ਤਿਆਰ ਕੀਤੀ ਜਾਂਦੀ ਹੈ। ਹਾਂਜੀ ਦੋਸਤੋ, ਪੰਜਾਬ ਸਰਕਾਰ ਦੇ ਮੁਲਾਜ਼ਮ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਪਰ ਉਹਨਾਂ ਨੂੰ ਹਰ ਇੱਕ ਚੀਜ਼ ਦੀ ਅਦਾਇਗੀ ਸਮੇਂ ਸਿਰ ਨਹੀਂ ਕੀਤੀ ਜਾਂਦੀ। ਜੇਕਰ ਪੇ ਕਮਿਸ਼ਨ ਦੇ ਏਰੀਅਰ ਦੀ ਗੱਲ ਕਰੀਏ ਤਾਂ ਉਸ ਦੀ ਪਹਿਲੀ ਕਿਸ਼ਤ ਕਈ ਪੈਨਸ਼ਨਰਾਂ ਨੂੰ ਪਾ ਦਿੱਤੀ ਗਈ ਹੈ ਤੇ ਕਈਆਂ ਦੇ ਖਾਤਿਆਂ ਦੇ ਵਿੱਚ ਨਹੀਂ ਆਈ, ਇਹ ਖਬਰ ਸੁਣਨ ਵਿੱਚ ਆਈ ਹੈ। ਹਾਂਜੀ ਦੋਸਤੋ, ਪੇ ਕਮਿਸ਼ਨ ਦੇ ਏਰੀਅਰ ਦੀ ਪਹਿਲੀ ਕਿਸ਼ਤ ਇਹ ਕਿਹਾ ਜਾ ਰਿਹਾ ਕਿ ਜਿਨ੍ਹਾਂ ਦੀ ਰਿਟਾਇਰਮੈਂਟ ਜਿਹੜੀ ਕਿ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਹੋਈ ਹੈ, ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੀ ਗਈ ਹੈ, ਤੇ ਜਿਨ੍ਹਾਂ ਦੀ ਰਿਟਾਇਰਮੈਂਟ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਬਾਅਦ ਹੋਈ ਹੈ, ਉਹਨਾਂ ਦੇ ਖਾਤਿਆਂ ਦੇ ਵਿੱਚ ਪਹਿਲੀ ਕਿਸ਼ਤ ਜਿਹੜੀ ਕਿ ਅਪ੍ਰੈਲ ਦੋ ਹਜ਼ਾਰ ਛੱਬੀ ਦੇ ਵਿੱਚ ਪਾਈ ਜਾਵੇਗੀ। ਇਹ ਵੱਡੀ ਖਬਰ ਸਾਹਮਣੇ ਆਈ ਹੈ। ਉਹਨਾਂ ਨੂੰ ਇੱਕ ਸਾਲ ਦਾ ਹੋਰ ਸਮਾਂ ਵੇਟ ਕਰਨਾ ਪਵੇਗਾ। ਇਸ ਨੂੰ ਲੈ ਕੇ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਦੇ ਮੁਲਾਜ਼ਮ ਸੰਘਰਸ਼ ਕਰ ਰਹੇ ਨੇ ਆਪਣੀ ਇਸ ਮੰਗ ਨੂੰ ਲੈ ਕੇ। ਕਿਸ਼ਤਾਂ ਵੀ ਬਣਾਈਆਂ ਗਈਆਂ ਬਹੁਤ ਸਾਰੀਆਂ, ਬਿਆਲੀ ਕਿਸ਼ਤਾਂ, ਛੱਤੀ ਕਿਸ਼ਤਾਂ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਵਿਰੋਧ ਜਾਰੀ ਹੈ ਕਿ ਜਲਦ ਤੋਂ ਜਲਦ ਇਸ ਏਰੀਅਰ ਦੀ ਅਦਾਇਗੀ ਇੱਕ ਦੋ ਕਿਸ਼ਤਾਂ ਦੇ ਵਿੱਚ ਸਾਨੂੰ ਕੀਤੀ ਜਾਵੇ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ, ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।